ਸਾਰੀ ਮੇਰੀ ਇਮੈਜੀਨੇਸ਼ਨ ਹੈ। ਇਹ ਚੀਜ਼ ਮੈਂਨੇ ਆਪ ਬਣਾਈ ਹੈ ਖੁਦ ਆਪਣੀ ਇਮੈਜੀਨੇਸ਼ਨ ਨਾਲ, ਜਿਵੇਂ ਉਹ ਪਾਠ ਕਰ ਰਹੇ ਨੇ, ਸੰਦੇਸ਼ ਦੇ ਰਹੇ ਨੇ। ਇਸ ਤਰ੍ਹਾਂ ਜੀ।
ਇਹ ਅਕਰੈਲਿਕ ਕਲਰ ਕੀਤਾ ਮੈਂਨੇ, ਕੈਨਵਸ ਤੇ ਕੀਤਾ ਜੀ। ਤੇ ਫੈਬਰਿਕ ਪੇਂਟਿੰਗ ਵੀ ਕਰਦਾ ਮੈਂ, ਵਾਟਰ ਕਲਰ ਹੋਏ, ਆਇਲ 'ਚ ਵੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਮਿਤ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਐਗਜ਼ੀਬਿਸ਼ਨ ਚੱਲ ਰਹੀ ਹੈ?
ਹਾਂਜੀ, ਐਗਜ਼ੀਬਿਸ਼ਨ ਵੈਸੇ ਕਲਾ ਨੂੰ ਲੈ ਕੇ ਸਾਰਿਆਂ ਨੇ ਅਲੱਗ-ਅਲੱਗ ਕ੍ਰੀਏਟੀਵਿਟੀ ਵਾਲਾ ਹੋ ਗਿਆ ਜਾਂ ਕੁਛ ਸਟੋਰੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕੁਛ ਉਜਾਗਰ ਕਰਨ ਦੀ ਸਮਾਜ ਨੂੰ। ਤੇ ਸਾਰਿਆਂ ਦਾ ਕਹਿਣ ਦਾ ਮਕਸਦ ਅਲੱਗ-ਅਲੱਗ ਹੈ ਕਲਾ ਨੂੰ ਲੈ ਕੇ।
ਤੁਸੀਂ ਕੀ ਕੀਤਾ?
ਮੈਂ ਸ਼ਹੀਦੀ ਦਿਹਾੜੇ ਗੁਰੂ ਤੇਗ ਬਹਾਦਰ ਜੀ ਦੇ ਸਮਰਪਿਤ ਉਹ ਬਣਾਈ ਸੀਗੀ, ਮੈਗਜ਼ੀਨ ਲਈ ਤਿਆਰ ਕੀਤੀ ਸੀਗੀ। ਇਹ ਆਪਣੇ ਦੇਸਰਾਜ ਸਕੂਲ ਉਹਨਾਂ ਨੇ ਤਿਆਰ ਕਰਵਾਈ ਸੀਗੀ, ਪ੍ਰਿੰਸੀਪਲ ਸਰ ਨੇ, ਜਿੱਥੋਂ ਮੈਂ ਸਟੱਡੀ ਕਰਕੇ ਆਇਆ।
ਕਿੰਨਾ ਕੁ ਵਧੀਆ ਲੱਗਦਾ ਜਦੋਂ ਪੂਰੇ ਕਲਾਕਾਰ ਵੱਖ-ਵੱਖ ਸੂਬਿਆਂ ਚੋਂ ਆਉਂਦੇ ਆ?
ਹਾਂਜੀ। ਇਹ ਬਹੁਤ ਵਧੀਆ ਲੱਗਦਾ ਮਿਲ ਕੇ, ਤੇ ਇਹਦੇ ਨਾਲ ਸਾਡੀ ਪਰਸਨੈਲਿਟੀ ਡਿਵੈਲਪਮੈਂਟ ਵੀ ਹੁੰਦੀ ਹੈ, ਸਿਟੀ ਦੀ ਡਿਵੈਲਪਮੈਂਟ ਵੀ ਹੁੰਦੀ ਹੈ। ਜਿਵੇਂ ਬਠਿੰਡੇ ਦੇ ਵਿੱਚ ਤੁਸੀਂ ਲਾ ਲਓ, ਦਿੱਲੀ ਤੋਂ ਲੈ ਕੇ ਅਲੱਗ-ਅਲੱਗ ਸ਼ਹਿਰਾਂ ਦੇ ਇੱਥੇ ਬਠਿੰਡੇ 'ਚ ਆਏ ਨੇ। ਹਾਂਜੀ, ਬਹੁਤ ਵਧੀਆ ਲੱਗਦਾ ਜੀ ਸਾਰਿਆਂ ਨੂੰ ਮਿਲ ਕੇ।
ਹਾਂਜੀ, ਇਹ ਆਪਣਾ ਕਿੰਨਵੀਂ ਐਗਜ਼ੀਬਿਸ਼ਨ ਹੈ ਤੇ ਕਿੱਥੋਂ ਕਿੱਥੋਂ ਆਰਟਿਸਟ ਆਏ?
ਇਹ ਸਾਡਾ 31ਵਾਂ ਆਰਟ ਫੈਸਟੀਵਲ ਹੈ, ਜੋ ਅਸੀਂ ਲਗਾਤਾਰ ਹਰ ਸਾਲ ਕਰਦੇ ਆ ਰਹੇ ਹਾਂ। ਇੱਥੇ ਬਹੁਤ ਸਾਰੇ ਪੰਜਾਬ ਤੋਂ ਇਲਾਵਾ ਚੰਡੀਗੜ੍ਹ, ਹਰਿਆਣਾ ਤੇ ਦਿੱਲੀ ਤੋਂ ਵੀ ਆਰਟਿਸਟ ਆਏ ਹੋਏ ਨੇ। ਸੋ ਸਾਰਿਆਂ ਨੇ ਆਪਣਾ ਆਪਣਾ ਇੱਥੇ ਕੰਮ ਡਿਸਪਲੇ ਕੀਤਾ ਹੈ। ਜਦੋਂ ਕੋਈ ਆਰਟਿਸਟ ਆਉਂਦਾ, ਸਭ ਆਪਣੀ ਵੱਖਰੀ ਸੋਚ ਤੇ ਆਪਣੇ ਵੱਖਰੇ ਰੰਗਾਂ ਨੂੰ ਲੈ ਕੇ ਆਉਂਦਾ, ਆਪਣੀ ਵੱਖਰੀ ਕਲਾ ਨੂੰ ਲੈ ਕੇ ਆਉਂਦਾ ਹੈ। ਸੋ ਬਠਿੰਡੇ ਲਈ ਇਹ ਇੱਕ ਚੰਗਾ ਉੱਦਮ ਹੈ। ਬਠਿੰਡੇ ਵਾਸੀਆਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਇਸ ਗੱਲ ਦੇ ਸ਼ਿਰਕਤ ਕਰਕੇ ਇਹਦਾ ਆਨੰਦ ਮਾਣਨਾ ਚਾਹੀਦਾ ਹੈ। ਔਰ ਅਸੀਂ ਜਿਹੜੇ ਪਹਿਲੇ ਦਿਨ ਕੰਪੀਟੀਸ਼ਨ ਕਰਾਏ ਸੀ ਬੱਚਿਆਂ ਦੇ ਵਿੱਚ, ਉਹਨਾਂ ਬਹੁਤ ਸਾਰੇ ਬੱਚੇ, 400 ਦੇ ਕਰੀਬ ਬੱਚੇ ਸਕੂਲਾਂ ਚੋਂ ਆਏ ਸੀ, ਟੀਚਰ ਆਏ ਸੀ। ਸੋ ਉਹਨਾਂ ਨੇ ਸਾਰਿਆਂ ਨੇ ਇਸ ਗੱਲ ਨੂੰ ਬਹੁਤ ਇੰਜੋਏ ਕੀਤਾ ਹੈ।
ਕੀ ਮਕਸਦ ਕੀ ਹੈ ਜਿਹਦਾ ਕਰਵਾਉਣ ਦਾ?
ਦੇਖੋ, ਮਕਸਦ ਤਾਂ ਇਹੀ ਹੁੰਦਾ ਕਿ ਦੁਨੀਆ ਦੇ ਵਿੱਚ ਬਹੁਤ ਸਾਰਾ ਕੁਝ, ਜਿਸ ਤਰ੍ਹਾਂ ਹੁਣ ਨਸ਼ਿਆਂ ਦੀ ਭਰਮਾਰ ਹੋ ਰਹੀ ਹੈ, ਹੋਰ ਬਹੁਤ ਕੁਝ ਅਨਸਰਟਨ ਹੋ ਰਿਹਾ ਹੈਗਾ ਨਾ। ਸੋ ਜਿਹੜੀ ਕਲਾ ਇੱਕ ਇਹੋ ਜਿਹੀ ਹੈ, ਤੁਹਾਨੂੰ ਸੂਖਮ ਪਲ ਪ੍ਰਦਾਨ ਕਰਦੀ ਹੈ।
ਜਾਗਰੂਕ ਵੀ ਕਰਦੀ।
ਜਦੋਂ ਤੁਸੀਂ ਜਾਗਰੂਕ ਕਰਦੀ ਹੈ ਤੁਹਾਨੂੰ, ਸੂਖਮ, ਤੁਹਾਡਾ ਜਿਹੜਾ ਸੂਖਮ ਮਨ ਹੈ, ਉਹਦੇ ਵਿੱਚ ਤੁਸੀਂ ਚਲੇ ਜਾਂਦੇ ਹੋਗੇ ਕਲਾ ਦੇ ਨਾਲ ਆਏ, ਤਾਂ ਤੁਸੀਂ ਜਿਹੜੇ ਇਹ ਵਿਸ਼ੇ ਵਿਕਾਰ ਹੈ ਹੋਰ ਉਹਨਾਂ ਸਭ ਤੋਂ ਬਚਦੇ ਰਹਿੰਦੇ ਹੋ। ਸੋ ਕਲਾ ਸਾਡੇ ਜੀਵਨ ਦੇ ਵਿੱਚ, ਚਾਹੇ ਕੋਈ ਵੀ ਕੋਮਲ ਕਲਾ ਹੋਵੇ, ਉਹਦਾ ਸਾਡੇ ਜੀਵਨ ਦੇ ਵਿੱਚ ਇੱਕ ਬੜਾ ਮਹੱਤਵ ਹੁੰਦਾ ਹੈਗਾ। ਸੋ ਸਾਨੂੰ ਉਸ ਕਲਾ ਨੂੰ ਅਪਣਾਉਣਾ ਚਾਹੀਦਾ ਹਰ ਗੱਲ।